ਅੱਜ ਤੁਹਾਡੇ ਵਾਸਤੇ ਤਿੰਨ ਟਰੈਕਟਰ ਲੈ ਕੇ ਆਏ ਆ, ਇੱਕੇ ਘਰੇ ਵਿਕਾਊ ਆ, ਮਾਲਕ ਆਪਣੇ ਕੋਲੇ ਆ, ਲੈਣੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਵਧੀਆ ਵੀਰੇ।
ਠੀਕ ਠਾਕ ਜੀ?
ਹਾਂਜੀ ਹਾਂਜੀ।
ਜਿਹੜਾ ਸਭ ਤੋਂ ਪਹਿਲਾਂ ਸਵਰਾਜ ਅੱਠ ਸੌ ਪਚਵੰਜਾ ਜੀ, ਕਿਹੜਾ ਮਾਡਲ ਆ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਵੀਰ।
ਠੀਕ ਆ, ਦੋ ਹਜ਼ਾਰ ਸਤਾਰਾਂ ਮਾਡਲ ਆ, ਨੰਬਰ ਪੰਜਾਬ ਆ?
ਨੰਬਰ ਪੰਜਾਬ ਆ ਜੀ।
ਠੀਕ ਆ, ਪੰਜਾਬ ਦਾ ਟਰੈਕਟਰ ਦਾ ਨੰਬਰ ਆ। ਗੱਲ ਕਰੀਏ ਟਾਇਰਾਂ ਦੀ ਬਾਈ।
ਟਾਇਰ ਵੀਰੇ ਦੇ ਹੈਗੇ ਆ ਸੱਠ ਪੈਂਹਠ ਪੈਸੇ।
ਚਾਰੇ ਸੱਠ ਤੋਂ ਪੈਂਹਠ ਪੈਸੇ ਆ ਹਨਾ?
ਹਾਂਜੀ। ਹਾਂਜੀ ਹਾਂਜੀ।
ਤੇ ਚਾਰਾਂ ਸਟਾਰਾਂ ਵਾਲਾ ਟਰੈਕਟਰ ਆ ਹੈ।
ਹਾਂਜੀ ਹਾਂਜੀ।
ਤੇ ਅੱਜ ਮੈਂ ਮੂਹਰੇ ਬੰਪਰ ਲੱਗਾ, ਇਹ ਆਈਂ ਦਿਓਗੇ ਸਮਾਨ?
ਐਂ ਹੀ ਵੀਰੇ, ਜਵੇਂ ਜਿੱਦਾਂ ਫਾਈਬਰ ਲੱਗੀ, ਸਾਰਾ ਬੰਪਰ ਲੱਗਾ ਨਾਲ ਹੀ।
ਠੀਕ ਆ, ਫਾਈਬਰ ਵਾਲੀ ਛਤਰੀ, ਸਮ- ਡੰਡਾ ਫੱਟੀ, ਬੰਪਰ ਜਿਵੇਂ ਲੱਗਾ ਸਾਰਾ ਸਮਾਨ ਆਈਂ ਮਿਲੂਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਕੀ ਨੰਬਰ ਪੰਜਾਬ ਆ ਇਹ?
ਨੰਬਰ ਪੰਜਾਬ ਵੀਰੇ।
ਠੀਕ ਆ, ਡਬਲ ਡਿਸਟ੍ਰੀਬਿਊਟਰ ਹੈ।
ਡਬਲ ਡਿਸਟ੍ਰੀਬਿਊਟਰ ਹੈ ਜੀ।
ਠੀਕ ਹੈ ਜੀ, ਪੰਜਾਬ ਨੰਬਰ ਆ, ਡਬਲ ਡਿਸਟ੍ਰੀਬਿਊਟਰ ਆ। ਬਾਕੀ ਇਹ ਕੰਪਨੀ ਰਿਕਾਰਡ ਨਾਲ ਹੀ ਚੱਲਿਆ, ਕਿੰਨਾ ਕੁ ਚੱਲਿਆ?
ਹਾਂਜੀ, ਕੰਪਨੀ ਨਾਲ ਵੀਰੇ, ਕੰਪਨੀ ਨਾਲ।
ਠੀਕ ਆ ਜੀ, ਕੰਪਨੀ ਰਿਕਾਰਡ ਨਾਲ ਟਰੈਕਟਰ ਚੱਲਿਆ ਜੀ। ਤੇ ਕੀ ਡਿਮਾਂਡ ਹੈ ਇਹਦੀ?
ਇਹਦੀ ਡਿਮਾਂਡ ਹੈਗੀ ਪੰਜ ਲੱਖ ਚਾਲੀ ਹਜ਼ਾਰ ਜੀ।
ਪੰਜ ਲੱਖ ਚਾਲੀ ਹਜ਼ਾਰ ਡਿਮਾਂਡ ਆ। ਜਿਹੜਾ ਕਰਕੇ ਆਉਂਦਾ ਬਈ ਵੀਡੀਓ ਨੂੰ ਸ਼ੇਅਰ,
ਹਾਂਜੀ, ਮਾਣ ਤਾਣ ਵੀਰੇ ਫੁੱਲ ਹੋਊਗਾ ਜੀ।
ਪੂਰਾ ਮਾਨਤਾਨ ਕਰੋਗੇ?
ਹਾਂਜੀ ਹਾਂਜੀ, ਪੂਰਾ ਵੀਰੇ।
ਤੇ ਕਾਗਜ਼ ਪੱਤਰ ਪੂਰੇ ਆ?
ਹਾਂਜੀ, ਕਾਗਜ਼ ਪੱਤਰ ਪੂਰੇ ਆ ਜੀ।
ਠੀਕ ਆ। ਤੇ ਇੰਜਨ ਗੇਅਰ ਦਾ ਕਿਵੇਂ ਆ?
ਇੰਜਨ ਗੇਅਰ ਤਾਂ ਬਿਲਕੁਲ ਓਕੇ ਆ ਜੀ, ਮਤਲਬ ਕਿ ਵਾਹ ਕੇ ਚਲਾ ਕੇ ਆਪਦੀ ਤਸੱਲੀ ਫੁੱਲ ਕਰਕੇ ਲਿਆ ਸਕਦਾ ਜੀ। ਹਾਂਜੀ, ਬਾਕੀ tractor ਹੀ ਨਵਾਂ ਬਿਲਕੁਲ ਜੀ, ਹਜੇ ਭੰਨ ਤੋੜ ਹੈ ਨਹੀਂ ਕਿਤੇ ਵੀ tractor ਦੇ ਬਿਲਕੁਲ।
ਠੀਕ ਆ, ਵਾਹ ਕੇ। ਠੀਕ ਆ, ਠੀਕ ਆ, ਵੀ ਖੇਤੀ ਤੇ ਹੀ ਚੱਲਿਆ ਹੈ, ਵਾਹ ਕੇ ਚਲਾ ਕੇ ਲਿਆ ਸਕਦੇ ਆ।
ਹਾਂਜੀ, ਖੇਤੀ ਤੇ ਚੱਲਿਆ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਇੱਧਰ ਆ ਗਿਆ ਜੀ ਸੋਨਾਲੀਕਾ ਮਾਡਲ ਜੀ।
ਹਾਂਜੀ, ਇਹ ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਦੋ ਹਜ਼ਾਰ ਇੱਕੀ ਮਾਡਲ ਆ, ਨੰਬਰ?
ਨੰਬਰ ਪੰਜਾਬ ਹੀ ਹੈ ਜੀ, ਫਸਟ ਓਨਰ tractor ਇਹ ਵੀ।
ਠੀਕ ਹੈ ਜੀ, ਫਸਟ ਓਨਰ ਆ, ਪੰਜਾਬ ਨੰਬਰ ਆ ਹੈ।
ਹਾਂਜੀ ਹਾਂਜੀ, ਥ੍ਰੀ ਸਪੀਡ tractor ਹੈ ਜੀ।
ਠੀਕ ਆ, ਥ੍ਰੀ ਸਪੀਡ tractor ਆ।
ਹਾਂ, ਥ੍ਰੀ ਟਾਇਰ ਤਾਂ tractor ਹੀ ਨਵਾਂ ਬਿਲਕੁਲ ਹਜੇ ਤਾਂ ਜੀ।
ਟਾਇਰਾਂ ਦੀ ਗੱਲ ਕਰੀਏ ਬਾਈ। ਇੱਕੀ ਮਾਡਲ ਆ,
ਹਾਂਜੀ, ਇੱਕੀ ਮਾਡਲ, ਨੱਬੇ ਤੋਂ ਪਚਾਨਵੇਂ ਪੈਸੇ ਮੈਨੂੰ ਲੱਗਦਾ ਟਾਇਰ ਨਾਲ ਦੀ ਹੈ ਜੀ।
ਵੀ ਚੱਲਿਆ ਨਹੀਂਗਾ ਇੰਨਾ ਹੈ,
ਨਹੀਂ ਚੱਲਿਆ, ਖੇਤੀ 'ਚ ਹੀ ਚੱਲਿਆ ਜੋ ਥੋੜਾ ਹੀ ਚੱਲਿਆ।
ਜਿੰਨਾ ਵੀ ਚੱਲਿਆ ਕੰਪਨੀ ਰਿਕਾਰਡ ਨਹੀਂ ਚੱਲਿਆ।
ਹਾਂਜੀ, ਕੰਪਨੀ ਨਾਲ ਹੀ। ਹਜੇ ਤਾਂ ਮਾਰ ਕੇ ਮੂਰ ਕੇ ਆ ਵੇਖੋ ਜੀ ਸਾਰੇ ਹਾਂ, ਉਵੇਂ ਹੀ ਪਏ ਆ tractor ਸਾਰਾ ਕੁਛ।
ਠੀਕ ਆ, ਕੰਮ ਛਤਰੀ ਤੇ ਸੋਨਾਲੀਕਾ ਦੇ ਉਵੇਂ ਪਏ ਆ, ਕੰਪਨੀ ਰਿਕਾਰਡ ਨਾਲ ਚੱਲਿਆ ਜਿੰਨਾ ਵੀ ਚੱਲਿਆ। ਬਾਕੀ ਇਹ ਲੋਨ ਤੇ ਤਾਂ ਨਹੀਂ, ਕੈਸ਼ ਆ?
ਹਾਂਜੀ, ਨਗਦ ਕੈਸ਼ ਆ ਜੀ।
ਠੀਕ ਆ, ਕੈਸ਼ ਆ। ਤੇ ਜੇ ਕਿਸੇ ਨੇ ਲੋਨ ਕਰਾਉਣਾ ਹੈ ਤੁਸੀਂ ਕਰਾ ਦਿਓਗੇ?
ਹਾਂਜੀ, ਲੋਨ ਵੀ ਕਰਵਾ ਦਾਂਗੇ ਵੀਰੇ।
ਠੀਕ ਆ, ਲੋਨ ਕਰਾ ਦਿਓਗੇ। ਬਾਕੀ ਕਾਗਜ਼ ਪੱਤਰ ਇਹਦੇ
ਹਾਂਜੀ, ਓਕੇ ਵੀਰੇ।
ਵਾਹ ਕੇ ਚਲਾ ਕੇ ਲਿਆ ਸਕਦਾ।
ਵਾਹ ਕੇ ਦਸਾ। ਹਾਂਜੀ ਹਾਂਜੀ।
ਠੀਕ ਆ, ਡਿਮਾਂਡ ਇਹਦੀ ਕਿੰਨੀ ਆ?
ਇਹਦੀ ਡਿਮਾਂਡ ਹੈਗੀ ਛੇ ਲੱਖ ਪੰਦਰਾਂ ਹਜ਼ਾਰ ਜੀ।
ਹੈਂ,
ਛੇ ਲੱਖ ਪੰਦਰਾਂ ਹਜ਼ਾਰ ਜੀ।
ਛੇ ਲੱਖ ਤੇ ਪੰਦਰਾਂ ਹਜ਼ਾਰ ਡਿਮਾਂਡ ਆ। ਜਿਹੜਾ ਵੀਡੀਓ ਕਰਕੇ ਆਉਂਦਾ ਸ਼ੇਅਰ,
ਹਾਂਜੀ, ਮਾਣ ਤਾਣ ਵੀਰੇ ਫੁੱਲ ਹੋਊਗਾ ਜੀ।
ਵੀ ਜਿਹੜੇ ਆਪਾਂ ਤਿੰਨੇ ਟਰੈਕਟਰ ਵਿਖਾਏ ਆ, ਫੁੱਲ ਮਾਨਤਾਨ ਕਰੋਗੇ?
ਹਾਂਜੀ ਹਾਂਜੀ।
ਠੀਕ ਆ ਜੀ। ਜੇ ਕੋਈ ਨਵਾਂ ਲੈਣ ਦਾ ਚਾਹਵਾਨ ਹੋਵੇ, ਇਹ tractor ਲਿਆ ਸਕਦਾ, ਇਹ ਕਿਹੜਾ ਚੱਲਿਆ ਇੰਨਾ ਹਨਾ।
ਹਾਂਜੀ ਹਾਂਜੀ।
ਠੀਕ ਆ ਜੀ। ਅੱਗੇ ਆ ਗਿਆ ਜੀ ਨਿਊ ਹਾਲੈਂਡ ਛੱਤੀ ਤੀਹ, ਇਹ ਕਿਹੜਾ ਮਾਡਲ ਆ ਵੀਰੇ?
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਵੀਰੇ।
ਠੀਕ ਆ, ਤੇਰਾਂ ਮਾਡਲ ਆ, ਪੰਜਾਬ ਨੰਬਰ ਆ?
ਹਾਂਜੀ, ਇਹ ਵੀ ਪੰਜਾਬ ਫਸਟ ਓਨਰ ਹੈ ਜੀ।
ਫਸਟ ਓਨਰ ਆ, ਪੰਜਾਬ ਦਾ ਨੰਬਰ ਆ। ਗੱਲ ਕਰੀਏ tractor ਦੇ ਟਾਇਰਾਂ ਦੀ।
ਹਾਂਜੀ, ਟਾਇਰਾਂ ਦੇ ਵੀਰੇ ਹੋਣੇ ਆ ਪੈਂਹਠ ਤੋਂ ਸੱਤਰ ਕੁ ਪੈਸੇ।
ਚਾਰੇ ਆ ਗੁੱਡੀਆਂ ਵਾਲੇ ਬਾਈ ਮੂਹਰੇ?
ਚਾਰੇ। ਹਾਂਜੀ, ਇਹਦੇ ਸ਼ੌਂਕ ਨੂੰ ਗੁੱਡੀਆਂ ਵਾਲੇ ਪਾਏ ਆ, ਸੋਹਣੇ ਲੱਗਦੇ ਆ।
ਠੀਕ ਹੈ ਜੀ, ਸੋਹਣੇ ਲੱਗਦੇ।
ਹਾਂਜੀ ਹਾਂਜੀ, ਇਹ ਵੀ ਥ੍ਰੀ ਸਪੀਡ tractor ਆ, ਡਬਲ ਡਿਸਟ੍ਰੀਬਿਊਟਰ ਵਾਲਾ।
ਬਾਕੀ ਸਾਰਾ ਰੀਜਨਲ ਆ। ਥ੍ਰੀ ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ।
ਹਾਂਜੀ ਹਾਂਜੀ।
ਬਾਕੀ ਸਮਾਨ ਇਹਦੇ ਨਾਲ ਪੂਰਾ, ਡੰਡਾ ਫੱਟੀ ਛਤਰੀ?
ਹਾਂਜੀ, ਪੂਰਾ ਜੀ। ਡੰਡਾ ਫੱਟੀ ਛਤਰੀ ਸਾਰਾ ਸਮਾਨ ਨਾਲ ਜੀ।
ਠੀਕ ਆ, ਸਾਰਾ ਸਮਾਨ ਬਾਈ tractor ਦੇ ਨਾਲ ਮਿਲੂਗਾ।
ਬਾਕੀ ਇੰਜਨ ਗੇਅਰ ਦਾ ਦੱਸ ਬਾਈ ਕਿਵੇਂ ਆ?
ਇੰਜਨ ਗੇਅਰ ਦਾ ਓਕੇ ਹੈ ਜੀ।
ਵਾਹ ਕੇ ਚਲਾ ਕੇ ਲੈ ਜੇ ਅਗਲਾ?
ਹਾਂਜੀ ਹਾਂਜੀ।
ਠੀਕ ਆ, ਵਾਹ ਕੇ ਚਲਾ ਕੇ ਲਿਜਾ ਸਕਦੇ ਹੋ। ਰੰਗ ਪੇਂਟ ਦਾ ਸਾਰਾ ਓਰੀਜਨਲ ਆ ਨਾ?
ਹਾਂਜੀ ਹਾਂਜੀ।
ਠੀਕ ਆ, ਡਿਮਾਂਡ ਕਿੰਨੀ ਆ ਬਾਈ?
ਇਹਦੀ ਚਾਰ ਲੱਖ ਪਚਾਸੀ ਹਜ਼ਾਰ ਜੀ।
ਚਾਰ ਲੱਖ ਪਚਾਸੀ ਹਜ਼ਾਰ ਡਿਮਾਂਡ ਆ, ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ।
ਹਾਂਜੀ, ਮਾਣ ਤਾਣ ਵੀਰੇ ਫੁੱਲ ਹੋਊਗਾ ਜੀ।
ਇਹ ਤਿੰਨੇ ਟਰੈਕਟਰ ਕਿਹੜੇ ਪਿੰਡ ਵਿਕਾਊ ਆ ਜੀ?
ਹਾਂਜੀ, ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਠੀਕ ਆ, ਨੰਬਰ ਬੋਲ ਦੀਂ ਬਾਈ।
ਹਾਂਜੀ, ਪਚਾਨਵੇਂ ਜ਼ੀਰੋ ਤੇਰਾਂ ਤਿਰਾਸੀ ਤਿੰਨ ਸੌ ਅਠਾਨਵੇਂ।
ਬਾਈ ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਣ ਤਾਨ ਤੁਸੀਂ ਕਰਨਾ।
ਹਾਂਜੀ ਹਾਂਜੀ ਵੀਰੇ।
ਠੀਕ ਆ ਬਾਈ, ਧੰਨਵਾਦ।